ਉਹਦੇ ਨਾਲੋਂ ਹੌਲੀ ਆ ਯਾਰ ਇਹ।
ਹੋਰ ਹੈ ਤਾਂ ਹੌਲੀ ਆ, ਕੰਮ ਕਰਨਾ ਤਾਂ ਸੌਖਾ ਨਿਰਭੈ ਇਹਦਾ।
ਪਾਏ ਦਿੰਨੇ ਆ।
ਹੋਰ ਪਾ ਦੋ ਬਸ, ਇੱਕ ਨੇ ਨੇੜੇ ਲਾ।
ਹੱਥ ਨਹੀਂ ਘੁੰਮਣਾ ਹੈਗਾ।
ਲੈ ਇਹਦਾ ਦੋ ਜਣੇ ਆਰਾਮ ਨਾਲ ਚੱਕ ਲਈ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਜਿਹੜੀ ਆਪਾਂ ਪ੍ਰੀਤ ਮਸ਼ੀਨ ਦਵਾ ਕੇ ਲੈ ਕੇ ਆਂਦੀ ਸੀ ਨਿਰਭੈ ਬਾਈ ਨੂੰ, ਤੇ ਅੱਜ ਮਸ਼ੀਨ ਖੋਲਤੀ ਸੀ ਉਹਨਾਂ ਨੇ, ਖੋਲ ਕੇ ਧਵਾ ਲਿਆਂਦੀ, ਰਿਪੇਅਰ ਲੱਗੇ ਹੋਏ ਨੇ ਕਰਨ।
ਆਊ ਤਾਂ ਨਹੀਂ ਉਹ।
ਤੇ ਇੱਧਰ ਗੇਅਰ ਗੂਰ ਚੈੱਕ ਕਰ ਲਿਆ ਬਾਈਆਂ ਨੇ, ਗੇਅਰ ਬਿਲਕੁਲ ਓਕੇ ਆ ਕਹਿੰਦਾ। ਗੇਅਰ ਬਿਲਕੁਲ ਓਕੇ ਆ ਤੇ ਇੱਕ ਗਰਾਰੀ ਪਾਈ ਆ ਬਸ ਪਹਿਲੇ ਵਾਲੀ ਆਪਣੀ।
ਕਿੱਥੇ ਆ ਛੋਟਾ ਜਿਹਾ।
ਤੇ ਬਾਕੀ ਗੇਅਰ, ਆਹ ਗੇਅਰ ਚੈੱਕ ਕਰ ਲਿਆ, ਐਡੈਕਸਨਾਂ ਖੋਲ ਕੇ ਐਡੈਕਸਨਾਂ ਚੈੱਕ ਕਰ ਲਈਆਂ। ਹੋਰ ਬਸ ਕੋਈ ਜ਼ਿਆਦਾ ਕੰਮ ਨਹੀਂ ਹੈਗਾ, ਨਿੱਕੇ ਮੋਟੇ ਜਿਹੇ ਕੰਮ ਕਰਨ ਵਾਲੇ ਨੇ। ਕਲੱਚ ਪਲੇਟ ਉਹ ਵੀ ਸਹੀ ਨਿਕਲੀ ਆ, ਪ੍ਰੈਸ਼ਰ ਪਲੇਟ ਵਗੈਰਾ ਸਭ ਕੁਝ ਓਕੇ ਹੈ, ਸਾਫ਼ ਕਰਕੇ ਸਮਾਨ ਪਾਤਾ।
ਇਹ ਚ ਪਟਾ ਰੱਖਿਆ ਹੋਇਆ ਜੀ।
ਹੂੰ। ਆ ਧਰਦੇ ਆ ਸਾਫ਼ ਜਿਹਾ ਨਾ।
ਲੈ ਫੜ। ਅੱਛਾ ਲੈ।
ਮਾਂ ਬਾ ਠੀਕ ਆ, ਟਾਈਟ ਚਾਹੀਦੀ ਆ ਇਹ।
ਲੈ ਆ ਜਾ ਫਿਰ, ਤੂੰ ਦੇਖੀ ਆ ਝੱਟ ਇਹਦੇ ਨਾਲ। ਗਰੀਸ ਤਾਂ ਬਹੁਤ ਲੱਗਿਆ ਹੋਇਆ ਹਨਾ।
ਹਾਂ, ਆਹ ਮਾੜਾ ਜਿਹਾ ਉਂਗਲੀ ਜੀ ਮਾਰ ਦੇ ਇੱਧਰ ਨੂੰ।
ਉਹਦੇ ਬ੍ਰੇਕ ਤਾਂ ਤਾਂ ਹੀ ਤਾਂ ਲੱਗਦੇ ਨਹੀਂ ਤੇ ਡਿਸਕਾਂ ਤਾਂ ਜਮਾਂ ਹੀ ਖਤਮ ਨੇ।
ਹੋਰ ਡਿਸਕਾਂ ਤਾਂ ਮੈਂ ਦੇਖੀਆਂ, ਡਿਸਕਾਂ ਤਾਂ ਜਮਾਂ ਹੀ ਖਤਮ ਨੇ।
ਤਾਂ ਹੀ ਰੁਕਦੀ ਨਹੀਂ ਸੀ।
ਹੂੰ। ਸਿਸਟਮ ਪੂਰਾ ਬਾਹਰੇ ਆਇਆ ਹੋਇਆ ਸੀ ਉਹ, ਉਦੋਂ ਬਾਅਦ ਫਿਰ ਕਿੱਥੇ ਕੰਮ ਨਹੀਂ ਕਰਦਾ। ਇਹਦਾ ਕੀ ਪੈਡ ਜੇ ਨਵੇਂ ਲੈ ਆਉਣੇ ਸੀ ਇਹਦੇ। ਹਾਂ। ਪਏ ਸੀ ਵਿੱਚ ਬਸ ਫਿਰ। ਦੋਵੇਂ ਪਾਸੇ ਦਾ ਪੈਡਲ ਤੇ ਪੈਰ ਨਹੀਂ ਰੱਖਣ ਦਿਆ ਕਰੂ, ਦੇਖੀ ਪੂੰਛ ਚੱਕਦੀ ਆ ਫਿਰ ਵਿੱਚੋਂ ਮਸ਼ੀਨ।
ਇਹ ਸਾਲੇ ਹਵਾ ਵਾਲਾ ਪੈਪ ਕਿਵੇਂ ਲੱਗਿਆ ਹੋਇਆ ਇਹਨੂੰ?
ਕਿਹੜਾ ਹਵਾ ਵਾਲਾ?
ਹਾਂ।
ਅੱਛਾ, ਆਹ ਇਹ ਤਾਂ ਸਰਵਾ ਲੱਗਿਆ ਵਾ ਇਹਦਾ।
ਲਾਉਣਾ ਪਊ ਫਿਰ ਆਪਾਂ ਨੂੰ ਇਹ।
ਹੋਰ ਲਾ ਦੀ, ਇਹ ਤਾਂ ਕੰਮ ਤਾਂ ਹੀ ਹਵਾ ਨਾਲੇ ਕੰਮ ਕਰਦੇ ਨੇ ਬ੍ਰੇਕ ਇਹ।
ਦੂਜੇ ਲੋਟ ਨਹੀਂ ਇਹ ਕੰਮ ਕਰਦੇ ਹਵਾ ਨਾਲੇ। ਇਹ ਟੈਂਕੀ ਨੂੰ ਨਹੀਂ ਲਾਉਣਾ ਇਹ। ਨਾ ਨਾ, ਟੈਂਕੀ ਨੂੰ ਨਹੀਂ। ਇਹ ਇੰਜਣ ਸਾਹ ਲੈਂਦਾ ਜਿੱਥੋਂ ਹੱਥ।
ਇਹ ਉਹ ਤਾਂ ਹੀ ਬੰਦ ਕਰਿਆ ਪਿਆ ਫਿਰ।
ਹਾਂ, ਉਹ ਜਿੱਥੋਂ ਸਾਹ ਲੈਂਦਾ ਨਾ ਇੰਜਣ, ਇਹ ਚੋਂ ਖਿੱਚਦਾ ਹੁੰਦਾ ਹਵਾ ਇਹ। ਇਹਦੇ ਵਿੱਚ ਧੱਕਦਾ ਨਹੀਂ ਹੁੰਦਾ, ਖਿੱਚਦਾ ਹੁੰਦਾ ਇਹਨੂੰ ਹਵਾ।
ਦੇਖੀ।
ਜਿਹੜਾ ਸਰਵ ਲੱਗੇ, ਹਾਂ।
ਉਹ ਦੇਖੋ।
ਉਹ ਇੰਜਣ ਦੇ ਥੱਲੇ ਲੱਗਿਆ ਹੋਊਗਾ।
ਨਾ, ਉਹ ਦੇਖੋ।
ਜਿਹੜਾ ਉਹ ਮੈਨੀਫੋਲਡ ਨਹੀਂ ਲਾਇਆ ਵਾ।
ਇਹ ਉਹ ਬੰਦ ਕਰਿਆ ਹੋਇਆ ਮੂਹਰੋਂ।
ਹਾਂ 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 ਹਾਂ, ਉਹ ਉਹਦੇ ਥੱਲੇ ਉੱਥੇ ਬਸ ਉੱਥੇ ਲਾ ਦਈਏ ਇਹ।
ਹਾਂ, ਉੱਥੇ ਲੱਗੂ ਪੈਪ ਇਹ ਹੈ ਉਹ ਤੇ। ਹਾਂ, ਉਹ ਕਿਤੇ ਪੋਸਟਰ ਨੂੰ ਲੱਗਿਆ ਹੋਇਆ।
ਹਾਂ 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 ਹਾਂ, ਉੱਥੇ ਲੱਗੂਗਾ।
ਹਾਂ ਹਾਂ
ਉਹਦੇ ਮੂਹਰੇ ਬੰਦ ਕਰਿਆ ਬਸ, ਉੱਥੇ ਚੜਾ ਕੇ ਤੇ ਇਹਨੂੰ ਲਾ ਦੀ।
ਹਾਂ ਹਾਂ ਆਹੋ। ਹਾਂ
ਇਹ ਚੋਂ ਹਵਾ ਨਾ ਵਿੱਚੋਂ ਖਿੱਚਦਾ ਹੁੰਦਾ ਇਹਦੇ।
ਹਾਂ
ਬਾਅਦ ਚ ਪਾਣੀ ਮੇਰੇ ਆ ਜਾਣ ਵੀ ਆਇਆ।
ਇਹਦਾ ਇਹੋ ਜਿਹੇ ਬ੍ਰੇਕ ਬਣ ਜਾਂਦੇ ਨੇ ਜਿਵੇਂ ਗੱਡੀ ਦੇ ਬ੍ਰੇਕ ਲਾਉਂਦੇ ਆਪਾਂ, ਐਂ ਬ੍ਰੇਕ ਲਾਉਂਦੇ ਐਂ।
ਹਾਂ, ਇਹਦਾ ਕਹਿੰਦੇ ਵਿੱਚ ਸਕਦੇ ਨੇ।
ਹਾਂ, ਪੈਰ ਰੱਖਣ ਦੀ ਲੋੜ ਹੈ ਬਸ।
ਫਿਰ ਲਾਈਏ ਉਹ ਕੋਈ ਖਤਰਾ ਤਾਂ ਨਹੀਂ ਕੋਈ?
ਉਹ ਹਾਂ, ਨਾ ਨਾ, ਲਾਉਣਾ ਪਊਗਾ। ਨਾ ਨਾ, ਖਤਰਾ ਨਹੀਂ ਕੋਈ।
ਉਹ ਨਹੀਂ, ਫਾਇਦਾ ਹੀ ਆ।
ਇਹਦਾ ਸਮਾਂ ਤੇ ਜਿਵੇਂ ਬੇਕਾਰ ਦਾ ਪੈਪ ਨਵਾਂ ਲੈ ਕੇ ਲਾ ਦੀ।
ਆਹੋ।
ਹੋਰ ਆਹ ਤਾਂ ਇੱਥੋਂ ਲੋਹੇ ਦਾ ਲਾਇਆ ਵਾ ਓਏ।
ਆਹੋ, ਇੱਥੋਂ ਦਾ ਲੋਹੇ ਦਾ।
ਹਾਂ, ਲੋਹੇ ਦਾ ਜਿਹੜੇ ਟੋਟੇ ਜਿਹੇ ਨੇ ਨਵੇਂ ਲਾ ਦੀਏ ਇਹ।
ਉਹ ਖੋਲ ਲਾਂਗੇ, ਪੋਸਟਰ ਦਾ ਇਹਦਾ ਖੋਲਣਾ ਹੈ ਆਪਾਂ ਨੇ।
ਹਾਂ ਹਾਂ ਹਾਂ, ਇਹਦੇ ਨਾਲ ਦੂਆ ਨਹੀਂ ਆਉਂਦਾ ਜਿਹੜਾ ਪਾਈਪ ਆਪਣਾ ਉਹਦੇ ਵਾਲਾ, ਤਾਗੇ ਵਾਲਾ।
ਆਹ ਤਾਂ ਉਹਦੇ ਵਾਲਾ ਆਉਂਦਾ। ਆਹ ਤਾਂ ਉਹਦੇ ਵਾਲਾ
ਇਹ ਤਾਂ ਉੱਤੋਂ ਉਹਦੇ ਵਾਲਾ ਪੰਪ ਵਾਲਾ,
ਪੰਪ ਵਾਲਾ।
ਯਾਰ ਮੈਂ ਕਹਿੰਦਾ ਹੁਣ ਵੀ
ਇੱਧਰ ਆ। ਆਹੋ,
ਇੱਧਰਲੇ ਪਾਸੇ
ਇੱਧਰ ਨਹੀਂ ਹੈਗਾ ਪਟਾ ਇਹਦੇ। ਹਾਂ, ਇੱਧਰ ਤਾਂ ਇੰਨਾ ਗਾਇਬ ਆ ਇਹਦੇ।
ਜਿਹੜਾ ਲਾਈ ਲਾਉਂਦੇ ਤਾਗੇ ਜਿਹੇ ਵਾਲਾ ਪਾਈਪ ਨਹੀਂ ਆਉਂਦਾ, ਉਹ ਪਾਈਪ ਲਾ ਦੇ।
ਆਹੋ।
ਬੂਸਟਰ ਵੀ ਖੋਲ ਨਹੀਂ ਅੰਦਰ ਪਾ।
ਹਾਂ, ਖੋਲਦੇ ਇਹਨੂੰ ਵੀ।
ਹੋਰ ਖੋਲ ਕੇ ਉੱਥੇ ਕੰਮ ਕਰਿਆ ਪਿਆ ਹੋਊਗਾ ਕੋਈ, ਉਹ ਚੱਕ ਲਈ।
ਕਾਹਨੂੰ ਆ ਨਾਲ ਦਾ ਕਹਿੰਦੇ ਕਰਾ ਲਾਂਗੇ।
ਹਾਂ, ਆਹ ਨਾਲ ਦੇ ਕੇ ਬਸ ਦੂਆ।
ਹਾਂ, ਨਹੀਂ, ਆਹੀ ਲਾ ਲਾਂਗੇ ਨਾਲ ਦਾ ਯਾਰ ਇਹ।
ਹਾਂ, ਫਿਰ ਇਹਦਾ ਕੰਮ ਕਰਾ ਲਈ।
ਹਾਂ, ਕੰਮੇ ਕਰਾ ਲਾਂਗੇ ਇਹਦਾ।
ਆਹੋ, ਇਹਦਾ ਕੰਮ ਕਰਾ ਲਈ।
ਖੋਲ ਕੇ ਤਾਂ ਦੇ ਦੇਗਾ ਤੂੰ ਉਰੇ? ਖੋਲ ਕੇ ਦੇਣਾ ਪਊਗਾ ਉਹਨਾਂ ਨੂੰ ਆਪਾਂ ਨੂੰ।
ਖੋਲ ਦੂੰਗਾ ਕੋਈ ਗੱਲ ਨਹੀਂ, ਖੋਲ ਦਾਂਗੇ।
ਕੱਟ ਤੂੰ ਕਰਦੀ ਫਿਰ, ਹਨਾ?
ਪਹਿਲਾਂ ਸਾਰੀ ਮਸ਼ੀਨ ਫਿੱਟ ਕਰ ਲੈ, ਫਿੱਟ ਕਰਕੇ ਜਾਂ ਰੇਡੀਏਟਰ ਲਾ ਕੇ ਸਾਫ਼ ਕਰੇਗਾ, ਬਸ ਉਦੋਂ ਖੋਲ ਦਾਂਗੇ ਇਹਨੂੰ।
ਆਹੋ। ਹਾਂ, ਬਸ ਠੀਕ, ਆਹੋ। ਹਾਂ
ਮੈਂ ਦੇਖ ਪਾਰਟੀ
ਲੜਦਾ ਉਹਦਾ ਮੋੜ ਦੇ ਕੱਲ ਦਾ ਵੀ।
ਕਲਰ ਦਾ ਮੂਡ
ਹੀਨੋ ਇੰਜਣ ਦੇ ਨਜ਼ਾਰਾ ਇਹਦੇ ਊਂ ਪੰਪ ਪੰਪ ਖੋਲਣਾ ਪੈਂਦਾ ਸਾਰਾ। ਉਹ ਤਾਂ ਸਾਈਡ ਦੀ ਲੱਗਿਆ ਵਾ, ਤਿੰਨ ਨਟ ਨੇ, ਖੋਲ ਕੇ ਬਾਹਰ ਕੱਢ ਲੈ।
ਹਾਂ। ਅੱਛਾ, ਉਹਦੇ ਨਹੀਂ ਖੋਲਣ ਦੀ ਲੋੜ।
ਨਾ, ਉਹਦੇ ਨਹੀਂ ਕੁਝ ਵੀ ਖੋਲਣ ਦੀ ਲੋੜ,
ਉਹਦੀ ਪ੍ਰੋਬਲਮ ਹੈ।
ਉਹ ਤਾਂ ਸਾਈਡ ਦੀ ਲਾਤਾ ਅੱਡ।
ਹਾਂ, ਠੀਕ ਆ ਯਾਰ, ਅਜੇ ਉਹਦੀ ਰੁਪਏ ਤਾਂ ਖੋਲ ਲਿਆ ਕਿ ਨਹੀਂ ਅਜੇ?
ਮੈਂ ਖੋਲਦਾ, ਦੇਖਦਾ ਇੱਕ ਦੋ ਦਿਨ ਤੱਕ ਖੋਲੂੰਗਾ।
ਹਲੇ ਆਪਣੇ ਤਾਂ ਲੰਘ ਜਾਣਾ 1.5-2 ਮਹੀਨੇ।
ਆਪਣੇ ਦਾ ਲੱਗਣਾ ਜੀ।
ਹੂੰ, ਹਲੇ ਤਾਂ ਜੀਰੀਆਂ ਵਿੱਚ ਕੋਈ ਕੋਈ ਨਿੱਸਰਨ ਲੱਗੀ ਹੈ।
ਸਾਡਾ ਵੀ 5 ਕਿੱਲੇ ਨਿੱਤਰ ਗਏ।
ਅੱਛਾ, ਆ ਜਾ, ਅਸੀਂ ਹੁਣ ਤੇਰੇ ਪਿੰਡ ਨੂੰ ਆਏ, ਰਸਤੇ 'ਚ ਵੀ ਇੱਥੇ ਨਿਸਰੀਆਂ ਹੋਈਆਂ ਨੇ।
ਨਾ 26 ਵੀ ਲੱਗ ਗਈ ਭਗੋਲਾ ਚੱਕਰ ਹੁਣ ਪੁੱਛੇ ਤਾਂ 2 ਦਿਨ ਨੂੰ ਤਾਂ ਉਹਨੂੰ ਪਾਣੀ ਛੱਡਣਾ ਪਊਗਾ 26 ਨੂੰ ਨਾ।
ਹਾਂ
ਭਗੋਲੇ ਆ ਗਈ 26 ਉਹ।
ਹਾਂ,
ਹੁਣ ਉੱਥੇ ਮੈਂ ਜਾਂਦਾ ਨਹੀਂ ਐਤਕੀ, ਵਾਲੀ ਰਹਿ ਗਈ ਆ।
ਉਹਦਾ ਕੀਲਾ ਬੋਰੇ ਵੱਢ ਲਾ, ਕੀਲਾ ਉੱਤੇ ਵੱਢ ਲਾ, ਉਹ ਰੋਡ ਤੇ ਤੇਲ ਬਹੁਤ ਫੁੱਕਦਾ ਉੱਥੇ।
ਹੂੰ,
ਦੇ ਦੇ ਦੋਵੇਂ ਮੂੰਗੀ ਚ ਭੇਜ ਦਾਂਗੇ ਜਾਨੂੰ ਮੁੜਿਆ ਨੂੰ।
ਸੱਟ ਮਾਰ ਕੇ ਨਿਰਭੈ ਦੁਬਾਰਾ ਟਾਈਟ ਕਰਤੀ ਰਹੀ ਇਹ ਨਟ।
ਹਾਂ,
ਬਸ ਠੀਕ ਆ, ਇਹਨਾਂ ਉੱਤੇ ਨਟਾਂ ਦੇ ਸੱਟ ਮਾਰ ਕੇ ਫੇਰ ਕਰ ਦੇ।
ਲੋਟ ਆ ਗਿਆ ਜੇ ਉਹਦਾ ਹੀ ਮੂੰਗੀ ਚ ਬਣਦਾ ਹੋਇਆ ਭੇਜ ਦਾਂਗੇ ਉਹਨੂੰ ਜਾਨੂੰ ਮੁੜਿਓ।
ਦੇਖੀ
ਨੂਰ ਆ ਤੇਰੇ ਲਈ ਤਾਂ ਫੇਰ ਵੀ ਇਕੱਠਾ ਹੋਊਗਾ ਕੰਮ।
ਹੈਲੋ।
ਗੈਲ ਡਰਮ ਵਾਲੀ ਪੁਲੀ ਦੇ ਵੀ ਮਾੜਾ ਇੱਕ ਇੱਕੋ ਹੀ ਬਹੁਤ ਜ਼ਿਆਦਾ ਸੇਵਾ ਲੱਗਦਾ ਕਿ ਠੀਕ ਹੀ ਨਹੀਂ ਬਹੁਤਾ ਯਾਰ ਨਿਰਭੈ।
ਜੱਸੀ
ਆਹ ਤਾਂ ਠੀਕ ਨੇ, ਵਿੱਚ ਦਾ ਬੋਸ ਲੱਗੂਗਾ।
ਵਿਚਲਾ ਡਾਊਨ ਆ।
ਗੱਬੇ ਵਾਲਾ ਡਾਊਨ ਆ,
ਹਾਂ,
ਬੋਸ ਲਗਾਉਣੇ ਆ ਇਹ।
ਕਿੰਨਾ ਕੁ ਡਾਊਨ ਆ?
ਬਹੁਤ ਡਾਊਨ ਆ ਇਹਦਾ, ਐ ਕਰਦਾ
ਆਹ ਠੀਕ ਆ।
ਅੱਛਾ, ਨਵਾਂ ਲਵਾ ਦੇ ਫਿਰ ਤੇ ਫਿਰ ਨਹੀਂ ਜੇ ਜ਼ਿਆਦਾ ਡਾਊਨ ਹੋ ਜੇ ਫਿਰ ਥਲਸ ਬੈਰਿੰਗ ਨਹੀਂ ਛੱਡਦਾ ਇਹ ਦੂਆ, ਉਹ ਝਾਂਜਰ ਬੈਰਿੰਗ ਜਾਂ ਤੋੜੀ ਜਾਂਦਾ।
ਆ ਗੁੱਡੀਆਂ ਜਿਹੀਆਂ ਬੱਚੇ ਕਸੇ ਜਾਣਗੇ ਤਾਂ।
ਇਹਦੇ ਵਿੱਚ ਕਹੇ ਜਾਣਗੇ ਦੂਏ ਟੱਟ।
ਹਾਂ, ਇਹ ਤਾਂ ਸਿੱਧੇ ਨਟ ਨੇ,
ਇਹ ਸਾਲੇ ਬਾਅਦ ਚ ਲਾਏ ਹੋਏ ਨੇ ਅਗਲੇ ਦੇ ਹਨਾ, ਨਾਲੇ ਆਏ ਹੋਣਗੇ ਇੱਕ ਨੇ।
ਨਾਲੇ ਦਿੱਤੇ ਪਏ ਹੋਣੇ।
ਹਾਂ
ਇੱਧਰਲੇ ਵੀ ਐਵੇਂ ਹੀ ਨੇ। ਨਹੀਂ, ਇੱਧਰਲੇ ਨਹੀਂ, ਸਟੱਡ ਨੇ ਇੱਧਰਲੇ ਤਾਂ ਯਾਰ। ਇਹ ਫਿਰ ਦੂਏ ਕਾਸਤੇ ਕਹਿੰਦੇ ਸਟੱਡ ਮਿਲੇ ਨਹੀਂ ਹੋਣੇ, ਸਟੱਡ ਮਿਲੇ ਨਹੀਂ ਹੋਣੇ।
ਹਾਂ,
ਤੇ ਕੀ ਹੈ ਫਿਰ?
ਹੁਣ ਕਿਵੇਂ ਕਰੀਏ ਦੇਖ।
ਕਾਦੇ ਹਿਲਦੇ ਤਾਂ ਇਹ ਵੀ ਨਹੀਂ ਹੈਗੇ। ਜੇ ਸਟੱਡ ਮਿਲ ਜਾਣਗੇ ਤਾਂ ਪਏ ਨਹੀਂ ਹੈਗੇ ਤੇਲੇ ਸਟੱਡ
ਹਾਂ, ਉਹ ਜਿਹਦਾ ਹੋਣਗੇ।
ਹਾਂ,
ਕੱਸਦੇ ਵਾਲੇ ਨੂੰ ਜੇ ਇਹ ਪਏ ਨੇ, ਕਾਹਨੂੰ ਉਹ ਕਰਦਾ।
ਇਹਦੇ ਇੱਕ ਇੱਕ ਇਹੋ ਜਿਹੇ ਨੇ ਜਿਹੜੇ ਖੁੱਲੇ ਨੂੰ ਦਿਖਾਈ
ਉਹ ਤਾਂ ਦੂਲੇ 24 ਤੇ ਨਟ ਨੇ। ਹਾਂ, ਸਟੱਡ ਖੁੱਲ ਗਏ ਹੋਣੇ, ਸਿੱਧੇ ਨਟ ਕੱਸਤੇ। ਉਹ ਬਾਰ-ਬਾਰ ਕਸਨ ਖੋਲਣ ਨਾਲ ਨਾ ਚੂੜੀ ਬਚੀ ਰਹਿੰਦੀ ਹੈ ਡੈਕਸ਼ਨ ਦੀ,
ਹਾਂ,
ਹੋਰ ਗੱਲ ਕੁਛ ਨਹੀਂ। ਹੁਣ ਤਾਂ 10 ਮਿੰਟ ਹੋਰ ਲੱਗ ਜਾਣਗੇ।
ਚੱਲ ਲਿਆ ਡੱਬੇ ਲਿਆ ਕੱਢ।
ਪੀਲੇ ਵਾਲੀ ਜੀ ਚਿੱਟੀ ਇੱਕ ਬਾਲਟੀ ਲੈ ਉਹ ਪਿਆ ਦਾ।
ਹਾਂ, ਆ ਥੈਲਾ ਲੈ ਜਾ, ਉੱਥੇ ਢੇਰੀ ਕਰ ਲਈ ਜਦ ਇੱਥੇ ਤੂੰ ਜਾ ਪੰਮੇ
ਹੋਰ
ਮੈਂ ਤਾਂ
ਪਾਏ ਨੇ ਉਹਦੇ ਡੱਟ।
ਹੋਰ ਤੋ ਇੱਕ ਵਾਰ ਕਿਤੇ ਚੂੜੀ ਕਸੀ ਰਹਿਣੀ ਹੈ ਯਾਰ ਵਿੱਚ ਬਾਰ-ਬਾਰ।
ਆਹੋ, ਇਹ ਚੂੜੀ ਤੇਰੀ ਗੱਲ ਤਾਂ ਸਹੀ ਆ।
ਹਾਂ, ਢਿੱਲੀ ਹੋ ਜਾਂਦੀ ਹੈ ਚੂੜੀ।
ਢਿੱਲੀ ਹੋ ਜਾਂਦੀ ਆ ਖੁੱਲ੍ਹਾ।
ਹੁਣ 10 ਮਿੰਟ ਫਿਰ ਹੋਰ ਕੱਢ ਲਈਏ।
ਹੋਰ 10 ਮਿੰਟ ਹੋਰ ਲੱਗ ਜਾਣਗੇ, ਕੁਛ ਨਹੀਂ ਹੁੰਦਾ।
ਹਾਂ,
ਮਸ਼ੀਨ ਤਾਂ ਬਾਈ ਪੂਰੀ ਸਾਫ਼ ਹੈ, ਜਿਹੜਾ ਵਿੱਚੋਂ ਸਮਾਨ ਸਮੂਨ ਕੱਢਿਆ ਐਨ ਬਿਲਕੁਲ ਓਕੇ ਆ। ਮਾੜਾ ਮੋਟਾ ਹੀ ਬਸ ਕੰਮ ਹੋਣ ਵਾਲਾ, ਇੱਕ ਤਾਂ ਆਪਣੇ ਬੈੱਡ ਵਾਲੀ ਚਾਦਰ ਲੱਗਣ ਵਾਲੀ ਆ ਤੇ ਉਹ ਚੈਂਬਰ ਦੇ ਬਸ ਸਾਫਟ ਕੋਲੋਂ ਵਿੱਚੋਂ ਵੈਲਡਿੰਗ ਜਿਹਾ ਕਰਿਆ ਵਾ, ਉਹ ਸੈੱਟ ਕਰ ਦਾਂਗੇ। ਜਿਵੇਂ ਥ੍ਰੈਸ਼ਰ ਹੋ ਗਿਆ ਆਹ, ਇਹਦੀ ਵੀ 12 ਨਵੀਆਂ ਲੱਗੀਆਂ ਵੀਆਂ, ਬਿਲਕੁਲ ਓਕੇ ਆ ਵੀ। ਬਾਸਕਟ ਨਵੀਂ ਪਾਈ ਵੀ ਹੈ, ਝਰਨੇ ਝੁਰਨੇ ਸਾਰੇ ਠੀਕ ਨੇ। ਕਿਸ਼ਤੀਆਂ ਵੀ ਦੇਖੋ ਤੁਸੀਂ, ਬਿਲਕੁਲ ਸਾਫ਼ ਨੇ, ਕਿਤੋਂ ਕੋਈ ਵੈਲਡਿੰਗ ਨਹੀਂ ਹੈਗਾ ਕਿਸ਼ਤੀ ਦੇ। ਬਰਮ ਬਾਡੀ ਵੀ ਐਨ ਸਾਫ਼ ਆ। ਤੇ ਮਾੜੇ ਮੋਟੇ ਸਟਾਪ ਵਾਕਰ ਨੇ ਬਸ, ਮਾੜੀ ਮੋਟੀ ਜਾਲੀ ਜੂਲੀ ਲੱਗਣ ਵਾਲੀ ਉੱਪਰ ਵਾਲੀ, ਬਾਕੀ ਦਾ ਸਟਾਪ ਵਾਕਰ ਵੀ ਠੀਕ ਨੇ। ਜਾਂ ਫਿਰ ਆਹ ਨੇ ਜਿਵੇਂ ਐਲੀਵੇਟਰ ਦੇ ਮਾੜੀ ਮੋਟੀ ਟਾਕੀਆਂ ਟੁਕੀਆਂ ਨੇ, ਹੋਰ ਨਹੀਂ ਕਿਤੇ ਵੈਲਡਿੰਗ ਹੈਗਾ ਮਸ਼ੀਨ, ਹੋਰ ਤਾਂ ਬਿਲਕੁਲ ਸਾਫ਼ ਆ। ਕੋਈ ਟੈਂਕ ਨਹੀਂ ਖਰਾਬ ਆ, ਕੋਈ ਕੈਬਨ ਨਹੀਂ ਖਰਾਬ ਆ। ਮਿਲ ਗਏ?
ਤੇ ਹੋਏ ਨਹੀਂ ਉਹ ਗੱਲ ਤਾਂ ਤੇਰੀ ਸਹੀ ਆ, ਤੂੜੀ ਨਹੀਂ ਰਹਿੰਦੀ ਉੱਪਰ।
ਹੋਰ ਚੂੜੀ ਨਹੀਂ ਰਹਿੰਦੀ ਉਹਨੇ।
ਹੈਂ?
ਹੋਰ ਨਵੀਂ ਨੇ ਛੱਡਤਾ ਇਹ।
ਹਾਂ।
ਬਾਕੀ ਉਹ ਨਹੀਂ ਦੰਦਾ ਦੰਦਾ ਨਹੀਂ ਕੋਈ ਵੀ ਭਰਿਆ ਪਿਆ, ਇਹ ਵੀ ਸਾਫ਼ ਆ ਉਹ ਪਿੱਛਾ ਨਿਕਲਿਆ ਇੱਧਰੋਂ।
ਹਾਂ, ਗਰਾਰੀ ਵੀ ਆਇਆ ਭੈਣ ਚੋ, ਜਿਵੇਂ ਨਵੀਂ ਪਾਈ ਵੀ ਹੁੰਦੀ ਆ ਨਾ।
ਆ ਵੀ ਠੀਕ ਆ ਨਵਾਂ।
ਮਾੜਾ ਜਿਹਾ ਦੰਦਾ ਇਹਦਾ, ਮਾਮੂਲੀ ਜਿਹਾ।
ਮਾੜੇ ਚੱਲ ਐ ਤਾਂ ਮਾੜਾ ਮੋਟਾ। ਅੱਛਾ, ਇੱਕ ਹੈ।
ਇੱਕੇ ਆ।
ਹਾਂ।
ਆ ਵੀ ਐਨ ਨਵਾਂ।
ਹਾਂ, ਪੀਨੀਅਨ ਵੀ ਮੈਂ ਦੇਖਿਆ ਪੀਨੀਅਨ ਤਾਂ।
ਨਾ ਇਹ ਪੈਂਦੀ ਗਰਾਰੀ ਟਰੈਕਟਰ ਤੇ ਹੋਣੀ ਹਾਲੈਂਡ ਦੇ ਨਾ।
ਉਹ ਲੈਣ ਨੂੰ ਆਉਂਦੀਆਂ ਨੇ ਰੈਸ ਨਾ ਮੈਨੂੰ ਲੱਗਦਾ।
ਕਿਹੜੇ? ਨਹੀਂ ਨਹੀਂ, ਟਰੈਕਟਰ ਵਾਲੀਆਂ ਟਰੈਕਟਰ ਦੀਆਂ ਹੋਰ ਹੁੰਦੀਆਂ।
ਨਹੀਂ, ਉਹ ਲੈਣ ਨੂੰ ਆਉਂਦੀਆਂ ਹੋਣਗੀਆਂ।
ਹਾਂ,
ਇਹ ਜਿਹੜੀ ਵਿੱਚ ਗਰਾਰੀ ਪੈਂਦੀ ਆ, ਉਹ ਭੋਰਾ ਗਿਆ ਗਰਾਰੀ ਦਾ ਵਿੱਚ ਅੜੀ ਇਹਦੇ। ਉਹ ਲੈਣ ਨੂੰ ਆਉਂਦੀ ਆ।
ਕੀ ਪਤਾ।
ਇਹਦਾ ਭਾਵੇਂ ਤੇ
ਟਰੈਕਟਰ ਦੇ ਮੋਟੇ ਇੰਨੇ ਦੰਦੇ ਵਾਲੀ ਗਰਾਰੀ ਤਾਂ ਨਹੀਂ ਹੋਣੀ ਯਾਰ।
ਉਹ ਲੈਣ ਨੂੰ ਉਹ ਲੈਣ ਨੂੰ ਰੈਸ ਨਾ ਨੇ ਨਾ।
ਹਾਲੈਂਡ ਦੇ ਤਾਂ ਹੀ ਤਾਂ ਜ਼ੋਰ ਵੱਧ ਮਾਰਦਾ ਉਹਦੇ।
ਆਹ ਐਕਸ਼ਨਾਂ ਤਾਂ ਹੈਗੀਆਂ ਨੇ, ਉਹਨੂੰ ਮੈਂ ਪਤਾ ਹੈ।
ਇਹਦਾ ਕੱਢੀ ਵਾਲੀ ਭੂਰ ਆ ਗਈ
ਕੰਮ ਕਰਨਾ ਸੌਖਾ ਹੋਊ ਨਾ, ਹੌਲਾ ਕੰਮ। ਬੜੀ ਰੈਕਸ ਨਾਲ ਗਰਾਰੀ ਵੀ, ਉਹਦੀ ਗਰਾਰੀ ਮਹਿੰਗੀ ਆ, ਇਹ ਗਰਾਰੀ ਵੀ ਸਸਤੀ ਹੋਊ।
ਉਹਦਾ ਉਹਦਾ ਉਹ ਇਹਦੇ ਹੁਣ ਆ ਜਿਹੜੀ ਕਲੱਚ ਵਾਲੀ ਆ ਸਾਫ ਕਰੀ ਆ ਵਿੱਚ ਵਾਲੀ, ਉਹ ਉਹਨਾਂ ਵਾਲੀ ਤਾਂ ਜਿਹੜੀ ਮਰਜ਼ੀ ਠੋਕ ਦੇ, ਤੇ ਸਪੈਸ਼ਲ ਪ੍ਰੀਤ ਦੀ ਕਹਿ ਕੇ ਲੈਣੀ ਪੈਂਦੀ।
ਹੂੰ
ਕੱਲ ਮੈਂ ਜਾ ਕੇ ਆਇਆ, ਇਹਦੇ ਤੇ ਬੈਰਿੰਗ ਟੁੱਟੇ ਪਏ ਸੀ ਅੰਦਰ, ਢਿੱਲ ਤੀ ਮਾੜੀ ਮਾੜੀ, ਮਾਂ ਤੂੰ ਨਵੀਂ ਪਾ ਦੇ, ਹੁਣ ਬਾਰ-ਬਾਰ ਕਿਹੜਾ ਉੱਪਰ ਖੋਲਣਾ ਏ, ਨਵੀਂ ਪਾ ਦੇ ਬੈਰਿੰਗ ਜੀ।
ਅੱਛਾ, ਹਾਂ ਖੋਲਣਾ ਹੋਵੇ ਤਾਂ
30,000 ਚ ਰਿਪੇਅਰ ਹੋ ਜੂ ਇਹਦੀ ਬੱਚੇ ਯਾਰ।
ਵਿੱਚ ਐ ਰੂਲ ਬਦਲ ਗਏ ਸਾਰਾ 30,000 ਲੱਗ
ਹਾਂ 30,000 ਰੁਪਏ ਤਾਂ ਲੱਗ ਜੂ।
ਇਹਨਾਂ ਦਾ ਖਾਂਦੀ ਉਹ ਖਾਂਦੀ ਆ ਮੇਰੀ।
ਹਾਂ
ਨਵੀਂ ਲੈ ਲਈ ਚਾਹੇ ਉਹਦਾ ਇੰਨੇ ਦਾ।
ਇਹ ਕਣਕ ਚਲਾ ਲਾ ਚਾਹੇ ਜੀਰੀ ਚਲਾ।
ਅਸਲ ਮੇ ਯਾਰ 10-12 ਹਜ਼ਾਰ ਦਾ ਤੇਲ ਤੇ ਖਰਚਾ ਆ ਜਾਂਦਾ, ਬਾਸਕਟ ਲਾਉਣੀ ਹੁੰਦੇ ਉਹਦਾ ਲੈਦਾ 10-12 ਹਜ਼ਾਰ, ਇਹਦਾ ਵਿੱਚੇ ਉਹ ਬਦਲ ਕੇ ਇੰਨੇ ਕਿਤੇ ਨਿਬੜ ਜੂਗਾ।
ਹਾਂ ਹਾਂ ਹੂੰ ਚੱਲ ਊਂ ਵੀ ਤਸੱਲੀ ਹੋ ਜੂਗੀ। ਹੋਰ ਤਾਂ ਮਸ਼ੀਨ ਕਿਸੇ ਪਾਸੋਂ ਐਨ ਓਕੇ ਪਈ ਆ।
ਨਾ ਨਾ
ਇਹ ਜੇ ਇੱਕ ਦਿਨ ਪੂਰੀ ਭਰ ਜਿਵੇਂ ਉਹ ਵਿੱਚ ਦੀ ਝਰੀਆਂ ਜਿਹੀਆਂ, ਫਿਰ ਮੈਂ ਵਿੱਚੋਂ ਭਰ ਲੂੰ।
ਹੂੰ ਪੂਰੀ ਭਰ ਜੂਗਾ।
ਹਾਂ, ਵੀਰਾ ਬਣ ਕੇ ਇੰਨਾ ਕੰਮ ਕਰਦੇ ਨੇ।
ਚੰਗਾ।
ਆਹਾ ਬੈੱਡ ਵਾਲੀਆਂ ਬਾਡੀ ਰਵੇ, ਇਹ ਕਹਿੰਦਾ।
ਉਹ ਹਾਂ ਬਾਡੀ ਲਵੇ, ਉਹ ਪਟਾ ਕਿਹੜਾ ਲਾਇਆ ਪਤੀ ਕਹਿੰਦੇ ਆ ਥੋੜੀ ਜੀ ਆ ਉਰੇ ਮਾਂ ਮੜੀ ਜੀ ਆ।
ਆਪ ਚੱਲਦਾ ਪੱਤੀ ਲਾ ਲਈ ਆਪਾਂ।
ਨਾ ਨਾ ਪੱਤੀ ਨੀ ਲਾਉਣੀ, ਫਿਰ ਤਾਂ ਜਰ ਪੈ ਜੂ ਉਹਦੇ।
ਲੇੜ ਇਹੋ ਜਿਹੇ ਹਿਸਾਬ ਨਾਲ ਲਾਈ ਚਾਹੇ ਉੱਤੇ ਦੀ ਬਾਅਦ ਚੋਂ ਗਰੰਡਰ ਲਾਉਣਾ ਪੈ ਜਾਂਦਾ ਵੀ
ਹਾਂ ਹਾਂ ਲੇੜ ਲੱਗ ਗਏ
ਹਾਂ, ਇਹ ਕਹਿੰਦਾ
ਪਤਾ ਨਾ ਲੱਗੇ,
ਉਹਦੇ ਵਿੱਚ ਮਾਲ ਲਾ ਕੇ, ਹਾਂ
ਮਾਲ ਲਾ ਕੇ ਭਰ ਕੇ ਉਹਦੇ ਨਾਲ ਝਿਰੀ ਪੂਰੀ,
ਫਿਰ ਗਰੰਡਰ ਲੈ
ਗਰੰਟਰ ਮਾਰ ਦਾਂਗੇ ਬਸ ਉੱਤੇ।
ਕਹਿੰਦਾ ਵੀ ਨਾ ਮੁੜ ਕੇ ਘਸੇ ਫਿਰ।
ਇਹਦਾ ਜੇ ਟਾਕੀ ਰੱਖ ਦੇਵੇ ਉਹਦੇ ਵਿੱਚ, ਅੱਜਾ ਦੇ ਵਿੱਚ ਪੈ ਕੇ ਉਹਦੇ ਗਰਦ ਜਰ ਪੈ ਜਾਣੀ, ਫੇਰ ਨਹੀਂ ਕੰਮ ਕਰਦੀ।
ਹਾਂ,
ਕੱਲ ਤੋਂ ਅਗਲੇ ਦਿਨ ਭਰਦੀ ਸੀ, ਕੱਲ ਨੂੰ ਸਟਾਕ ਰੱਖਦਾ ਦਾ ਕਰ ਲਾਂਗੇ ਬੈੱਡ ਸਿੱਟਦੇ, ਬੈੱਡ ਦੀ ਕਰ ਲਾ
ਹਾਂ
ਇਹਨੂੰ ਬੈੱਡ ਦੀ ਹੱਥ ਚਾਦਰ ਲਾਉਣੀ ਆ, ਫਿਰ ਕੱਲ ਛੱਡੀਏ ਬੈੱਡ
ਚੱਲ।
ਬੈੱਡ ਤੇ ਆਹ ਇਕੱਠੀ ਪਹੁੰਚਾਏ।
ਕੱਲ ਨੂੰ ਦੇਖਦੇ ਆ।
ਕੱਲ ਨੂੰ ਪਹੁੰਚਾਓ।
ਹੂੰ
ਬੈੱਡ ਦੀ ਇਹਦੀ ਚਾਦਰ ਛੋਟੀ ਹੋਊਗੀ ਤਾਂ ਹਨਾ,
ਹਾਂ ਲੰਬੀ ਤਾਂ ਹੁਣ ਤਾਂ ਇੱਕੋ ਹੀ ਆਉਂਦੇ, ਪੁੱਛ ਲਈ ਜੇ ਛੋਟੀ ਚਾਦਰ ਦੇ ਦੇਣਗੇ।
ਨਹੀਂ ਵੀ ਸਿਰੇ ਤੱਕ ਇਹਨੂੰ ਇਹੀ ਚਾਦਰ ਲਾਏਗਾ ਕਿ ਉਹ ਸਾਫ ਟੋਟਾ ਲਾਉਣਾ ਸਿਰੇ ਤੇ ਉਹ ਦੇਖ
ਨਾ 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 ਇਹ ਤਾਂ ਪੱਟ ਕੇ ਲਾਈ ਵੀ ਕਹਿੰਦੇ, ਸਿਰੇ ਤੱਕ ਕੇ ਲਾ ਦਾਂਗੇ।
ਸਿਰੇ ਤੱਕ ਰੋਕੜੇ ਲਿਆਵਾਂਗੇ।
ਹਾਂ
ਇੱਕ ਆਪਾਂ ਨੂੰ ਬਾਸਕਟ ਦਾ ਜਾਲ ਬਣਾਉਣਾ ਪਊ ਇਹਦਾ, ਉਹ ਹੈ ਨਹੀਂ, ਇਹਦੇ ਚਾਦਰ ਹੈ ਸਿੱਧੇ ਲਾਈ
ਚਾਦਰ ਲਾਈ ਵੀ ਆ ਕਣਕ 'ਚ, ਉਹ ਧਿਆਨ ਨਹੀਂ ਕਰਿਆ, ਫਿਰ ਉਹਨੇ ਰੱਖੀ ਵੀ ਹੋਊ, ਉਹ
ਜਾਲ।
ਹਾਂ
ਤੰਗਲੀ ਹੋਊ ਉਹਦੀ ਜੀਰੀ 'ਚ, ਜਾਂ ਅਗਲਾ ਤੰਗਲੀ ਲਾ ਲੈਂਦਾ, ਕਣਕ 'ਚ ਬਾਹ ਲਾ ਲੈਂਦਾ।
ਚੱਲ ਬਣਾ ਲਾਂਗੇ ਆਪਾਂ, ਸਰੀਆ ਲਿਆਵਾਂਗੇ ਉਹਨਾਂ
ਬਣਾ ਲਾਂਗੇ, ਹਾਂ ਉਹ ਤਾਂ ਬਣਾ ਲਾਂਗੇ ਸਰੀਆ। 2.5 ਸੂਤ ਦਾ ਸਰੀਆ ਲਿਆ ਵੇ, ਪੱਤੀ ਲੈ ਆਈ ਬਸ 2 ਇੰਚੀ।
ਆਲੂ। ਇੱਕ ਤਾਂ ਬੈੱਡ ਦੀ ਲਿਆਵਾਂਗੇ, ਇੱਕ ਆਪਾਂ ਐਲੀਵੇਟਰਾਂ ਦਾ ਉਹ ਕਰਨਾ, ਐਲੀਵੇਟਰ ਬੈੱਡ ਆਦਮੀ ਸੈਂਟਰ ਤਿੰਨ ਸਾਰੇ ਚੀਜ਼ਾਂ ਲਿਆਵਾਂਗੇ ਪਹਿਲਾਂ।
ਹੂੰ
ਹੋਰ ਹੈ ਨਹੀਂ ਕੋਈ ਹੀਸਾ ਹਿੱਸਾ ਵਰਤ ਸਾਹਿਬ ਪਹਿਲਾਂ। ਚਲੋ ਬੈੱਡ ਦੇ ਵੀ
ਕਹਿ ਉਹਦੇ ਪਿੰਨਾਂ ਲਾਉਣੀਆਂ ਨੇ, ਬੋਸ ਲਾਉਣੇ ਨੇ?
ਉਸ ਪਾਸੇ ਦੇਖਾਂਗੇ ਆਪਾਂ ਪੱਟ ਕੇ,
ਹਾਂ, ਉਹ ਦੇਖਾਂਗੇ।
ਨਹੀਂ ਜੈਕ ਲਾ ਕੇ ਤੁਹਾਨੂੰ ਹੁਣ ਚੈੱਕ ਕਰਿਆ ਹੋਊਗਾ ਉਹ।
ਉਹ ਲਾਹਾਂਗੇ ਹਿੱਸਾ ਆਪਾਂ ਕੋਈ ਨਹੀਂ
ਹਾਂ,
ਮੈਨੂੰ ਲੱਗਦਾ ਤਾਂ ਹੈ ਨਹੀਂ, ਜਦੋਂ ਆਉਂਦੀ ਤੇ ਨਹੀਂ ਪਿੱਛੇ ਹਿੱਸਾ ਨਾ ਐ ਡੋਲਣ ਲੱਗ ਜਾਂਦਾ, ਹੋਰ ਲੱਗਦੀ ਤਾਂ ਹੈ ਨਹੀਂ।
ਨਾ ਖੋਲੀਏ ਫਿਰ
ਸੈਂਟਰ 'ਚ ਜੈਕ ਲਾ ਕੇ ਚੱਕ ਕੇ ਦੇਖ ਲਿਓ, ਹਿਲਾ ਕੇ ਦੇਖ ਲਿਓ, ਜੇ ਢਿੱਲ ਹੋਈ ਪੱਟ ਲੈਣੀ, ਫੇਰ ਕੀ ਲੋੜ ਆ ਯਾਰ।
ਦੇਖ ਲਾਂਗੇ। ਨਹੀਂ ਤਾਂ ਚਲਾ ਲਾਂਗੇ।
ਹਾਂ ਫਿਰ ਇਹਨੂੰ ਇੱਕ ਨੇ ਗਰੀਸ ਮਾਰ ਦਿਓ।
ਆਹੋ ਚਲਾਂਗੇ। ਗਰੀਸ ਤਾਂ ਉਹ ਸੈਂਟਰ ਪਿੰਨ ਨੂੰ ਤਾਂ ਤਾਜ਼ਾ ਮਾਰਿਆ ਪਿਆ ਉਹਨਾਂ ਦਾ।
ਜੇ ਹੁਣ ਡਾਊਨ ਹੋਊਗੀ ਫਿਰ, ਜੇ ਡਾਊਨ ਹੁੰਦਾ ਨਾ ਹਿੱਸਾ, ਫਿਰ ਤਾਂ ਸੜਕ ਤੇ ਆਉਂਦੀ ਦੀ ਪਤਾ ਲੱਗ ਜਾਂਦਾ, ਐਂ ਕਰਨ ਲੱਗ ਜਾਂਦਾ।
ਇਹ ਤਾਂ ਹੈਗਾ।
ਕੱਲ ਗੇਲੂ ਲਈ ਜਾਂਦਾ ਸੀ ਇਹਦੇ ਟਾਇਰਾਂ 'ਚ।
ਕਿਹੜੀ ਦੀ ਉਹ ਆਇਆ ਬੋਸਾਂ ਬੋਸਾਂ ਕਰਕੇ।
ਜਦ ਕਿੰਗ ਪਿੰਨਾਂ ਵਾਲੇ ਬੁਸ਼ ਵੀ ਡਾਊਨ ਹੋ ਗਏ ਨਾ, ਫਿਰ ਥੱਲੇ ਵਾਲੇ ਜਿਹੜੇ ਦੂਏ ਉਹ ਬੈਰਿੰਗ ਨੇ ਆਪਣੇ, ਉਹ ਦੂਜੇ ਨਹੀਂ ਥੱਲੇ ਪਾਏ ਵੇ ਹੁੰਦੇ ਫਲੱਸ ਬੈਰਿੰਗ ਜੇ ਘੁੰਮਣ ਵਾਲੇ, ਉਹ ਨਹੀਂ ਛੱਡਦੀ ਹੈਗੀ, ਉਹਨਾਂ ਨੂੰ ਤੋੜੀ ਰੱਖਦੀ ਆ ਫਿਰ ਜਦ ਕਿੰਗ ਪਿੰਨਾਂ ਬੁਸ਼ ਢੱਲੇ ਹੋ।
ਆਹੋ, ਜੱਟ ਉਹਨਾਂ ਨੇ ਕਿਤੇ ਕਰਨਾ ਇਹ ਯਾਰ, ਗੇਲੂ ਉਹਨਾਂ ਨੇ ਕਰਨਾ ਹੀ ਨਹੀਂ। ਉਹਦੇ ਟਾਇਰ ਆਏ ਤੇ ਮਗਰਲੇ ਉਹ ਕੰਮ ਕਰਾ ਕੇ ਲੈ ਕੇ ਆਏ ਨੇ।
ਹਾਂ, ਹੋਰ ਬੁਸ ਬਸ ਲਾਏ ਨਹੀਂ ਹੁਣ।
ਹਾਂ, ਉੱਥੇ ਨਟੇ ਝਾੜ ਤੇ।
ਉਹ ਨਟੇ ਚੜ ਮੈਨੂੰ ਵੀ ਐਂ ਦੀ ਮਾਂ ਕਿਤੇ ਡਿੱਕੇ ਕਰਕੇ ਨਾ ਇੱਥੇ ਲਾਏ ਵੇ ਹੁਣ,
ਹਾਂ
ਮੈਂ ਇਹਨੂੰ ਕੱਲ ਪੁੱਛਿਆ, ਮੈਨੂੰ ਕਹਿੰਦਾ ਨਟ ਨੇ।
ਜਦ ਮੈਂ ਦੇਖਿਆ ਮੈਂ ਇਹ ਸੱਡ ਲੱਗੇ ਵੇ ਦੀ।
ਮਾਂ ਵੀ ਮੈਨੂੰ ਆਏ ਸੀ, ਮਾਂ ਵੀ ਛੱਡਣ ਵਾਲੇ ਖੋਲ ਲਏ ਨੇ ਕਿਤੇ ਨਟ।
ਹਲੋ, ਉਹ ਦੇਖੋ, ਉਹ ਤਵੇ ਚੱਲਦੇ ਨੇ ਭੈਣ ਚੋਦ ਦੇ, ਕਿਤੇ ਉੱਧਰ ਹੋਣ।
ਹੋਰ ਨਾ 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 ਨਾ, ਐਂ ਨੀ ਲੱਗਦੇ, ਇੱਥੇ ਹੀ ਲੱਗਦੇ ਨਿਰਭੈ, ਇਹਦਾ ਸਾਡੇ ਹੁੰਦੇ ਨੇ ਸਾਰੇ।
ਹਾਂ ਹਾਂ,
ਉਹ ਕਿਹੜੇ ਤਵੇ ਕਹਿਣਾ ਤੂੰ?
ਉਹ ਤਵੇ ਜੇ ਨਹੀਂ ਨਹੀਂ ਉਹ ਨੀ ਲੱਗਦੇ।
ਡਿਸਕ ਵਾਲੇ, ਉਹ ਡਿਸਕ ਵਾਲੇ ਉਹਦਾ ਬਹੁਤ ਪਿੱਛੇ ਨੇ, ਦੂਜੀ ਦੇ ਕਿਤੇ ਡਿਸਕਾਂ ਲਾਈਆਂ ਨਹੀਂ ਹੋਈਆਂ ਹੁਣ ਆਪਾਂ ਨੇ।
ਹਾਂ,
ਸੋਰੇ ਆ ਜਾਂਦਾ
ਆ ਦੇਖ
ਉਹ ਇਸ ਸਟੱਡਾਂ ਤੋਂ ਖੁੱਲੇ ਵੀ ਮਸ਼ੀਨ ਦਾ ਯਾਰ, ਕਿਤੇ ਹੋਰ ਕੰਮ ਲੈ ਲਿਆ ਹੋਊਗਾ ਅਗਲੇ ਨੇ ਇੱਥੇ ਲਾ।
ਉਹ ਨਹੀਂ, ਉਹ
ਉਹ ਦੋ ਦੋ ਲਾਏ ਵੇ ਨੇ ਨਿਰਭੈ, ਦੋ ਦੋ ਲਾਏ ਨੇ ਗੱਬੇ ਵਾਲੇ, ਦੋ ਦੂਏ ਲਾਏ ਵੇ ਨੇ।
ਹਾਂ, ਦੂਆ।
ਹਾਂ, ਸਿਰੇ ਵਾਲੇ ਸਾਡੇ ਨੇ ਗੱਬੇ ਵਾਲੇ, ਹਾਂ ਉਹੀ ਲਾਉਣੇ ਪੈਣੇ।
ਹਾਂ, ਫਿਰ ਉਹੀ ਲਾਈਏ, ਉਹ ਲੱਗੂ, ਉਹ ਤਵਾ ਲੱਗੂ ਇਹਨਾਂ ਨਾਲ।
ਹੋਰ ਤਵਾ ਲੱਗੂ ਇਹਨਾਂ ਨਾਲ।
ਹਾਂ, ਗੱਲ ਪੁੱਠੀ ਹੈ ਕੋਈ ਗੱਲ
ਹਾਂ,
ਦੋ ਲਾਏ ਵੇ ਨੇ, ਦੋ ਸਿਰੇ ਵਾਲੇ ਸਾਡੇ ਨੇ।
ਇਹਦੇ ਥੱਲੇ ਵਾਲੇ ਨਾਟਰ ਪਾਏ ਹੋਏ ਨੇ ਦੋ ਆਹ, ਇਹਨੂੰ ਡਿਸਕਾਂ ਮਸ਼ੀਨ ਨੂੰ ਬਾਅਦ ਚੋਂ ਲੱਗੀਆਂ ਵੀ ਹੋਣਗੀਆਂ।
ਹੋਰ ਹਾਂ,
ਬੜੀਆਂ ਹੋਣੀਆਂ ਇਹਨੂੰ ਮੈਂ ਕਹਿਣਾ ਰਿਸਕਾ।
ਹੈ ਨਾ, ਡਿਸਕਾਂ ਇਹ ਛੋਟੀਆਂ ਨੇ, ਇਹ ਨਹੀਂ ਬੜੀਆਂ ਹੈਗੀਆਂ।
ਜਾਂ ਫਿਰ ਬਾਅਦ ਚੋਂ ਲਾਈਆਂ ਹੋਣੀਆਂ। ਹੂੰ, ਸਿਰੇ ਤੇ ਲਾ ਦੇ ਬਸ ਇੱਕ,
ਮੈਂ ਤਾਂ ਕਹਿੰਦਾ ਸਿਰੇ ਵਾਲਾ ਵੀ ਇਹ ਰਹਿਣ ਦੇ, ਆਪਾਂ ਬਾਅਦ ਚ ਵਿੱਚੇ ਚਾੜ ਕੇ ਦੇਖ ਲਾਂਗੇ। ਸਾਡਾ ਚੜ੍ਹ ਤਾਂ ਵਿੱਚ ਵੀ ਜਾਊਗਾ ਨਾ, ਚੜਨਾ ਨਹੀਂ ਉੱਤੇ
ਵਿੱਚ ਨਹੀਂ ਚੜਨਾ ਫਿਰ। ਆਹੀ ਦੋ ਗੱਬੇ ਵਾਲੀ ਉਹ ਹੋਣਗੇ ਬਸ, ਦੂਏ ਤਾਂ ਦੂਏ ਤੱਕ ਤਾਂ ਜਾਂਦੀ ਨਹੀਂ। ਆਹ ਸਿਰੇ ਚੜ੍ਹ ਦੇ ਨਿਰਭੈ, ਕੋਈ ਚੱਕਰ ਨਹੀਂ, ਚੜ੍ਹ ਦੇਣ।
ਇਹਦੇ ਹੁਣ ਉੱਤੇ ਸਾਡੇ ਨਾ ਥੱਲੇ ਥੱਲੇ ਉਹ ਪਾਏ ਹੋਏ ਨੇ।
ਇਹੀ ਕਰਦੇ ਆ।
ਇਹੀ ਕਰਦੇ ਬਸ ਇੱਕ ਨੇ, ਬਸ ਇੱਥੇ ਲਾ ਦੇ। ਹਾਂ,
ਇੱਥੇ ਤੇ ਕਿਤੇ ਮੈਨੂੰ
ਇਹ ਤੇ ਪਤਾ ਕੀ ਕਰੀ, ਜੇ ਤੈਨੂੰ ਲੱਗੂਗਾ ਵੀ ਇਹਨੇ ਯਾਰ ਪਤਲਾ ਟੋਪੀ ਵਾਲਾ ਨਟ ਚੜ ਲਈ ਤੇ ਸਾਲੇ ਨੂੰ ਵੱਢਦੀ ਗਰੰਟਰ ਨਾਲ ਬਾਕੀ, ਜੇ ਤੈਨੂੰ
ਆਹੋ,
ਆਹੋ,
ਲੱਗੂਗਾ। ਅੱਬਲਾ ਇੱਥੇ ਤੱਕ ਤਾਂ ਤਵਾ ਆਉਂਦਾ ਨਹੀਂ, ਅੰਦਰਲੇ ਅੰਦਰਲਿਆਂ ਤੇ ਹੀ ਆ ਤਵਾ।
ਡਿਸਕਾਂ ਇਹਦੀ ਇੱਧਰਲੀ ਵੀ ਖਤਮ ਹੋਣਗੀਆਂ ਸਾਲਾਂ ਨੇ ਤਾਂ ਹੀ ਆਉਣਗੀਆਂ।
ਪ੍ਰੋਡਕਸ਼ਨ ਛੋਟੀਆਂ ਕਰਕੇ ਦੂਏ ਲੋਟ ਲੱਗੇ ਹੋਏ ਨੇ।
ਹੋਣਗੀਆਂ ਹਲੋ, ਉਹ ਡਿਸਕਾਂ ਤਾਂ ਹੋਣਗੀਆਂ ਨਾਲ ਦੀਆਂ ਲਾਈਆਂ ਹੋਈਆਂ ਇਹਨਾਂ ਨੂੰ।
ਹਾਂ
7-8 ਚ ਲੱਗੇ ਤੇ ਰਾਉਣ।
ਹਾਂ ਹਾਂ।
ਪਰ ਬਾਅਦ ਚ ਲਾਉਣੇ ਤੇ ਫਿਰ ਲਾਉਣ ਤੇ ਵੀ ਖਾਸਾ ਖਰਚਾ ਆਉਂਦਾ, ਰੁਪਈਆ 15,000 ਖਰਚਾ ਆ ਜਾਂਦਾ ਨਾ। ਤੇ ਆਪਾਂ ਨੇ ਅਸੀਂ ਲਾਈਆਂ ਹੀ ਨਹੀਂ ਹੈਗੇ।
ਹੂੰ, ਹੋਰ ਮਹਿੰਗੀਆਂ ਨੇ ਆ, ਸਰਬਾ ਸਰਬਾ ਮਹਿੰਗਾ ਇਹ,
15,000 ਰੁਪਏ ਮੰਗ ਕੇ ਖਰਚਾ ਆ ਗਿਆ ਤੇ ਉਹ ਮਸ਼ੀਨ ਤੇ ਲੱਗ ਗਈ।
ਪਰ ਉਹ ਚੀਜ਼ ਵਧੀਆ।
ਅੱਛਾ, ਇਹ ਇੰਜਣ ਚੋਂ ਹਵਾ ਲੈਂਦਾ ਫਿਰ ਇਹ ਹੈ, ਇਹ ਹਵਾ ਉਧਰੋਂ ਲੈਂਦਾ ਉਹ ਇੰਜਣ ਚੋਂ ਇਹ।
ਹੈਂ, ਹਾਂ ਹਾਂ, ਖਿੱਚਦਾ ਇਹ ਚੋਂ ਹਵਾ, ਇਹ ਚੋਂ ਹਵਾ ਖਿੱਚੂਗਾ ਇੰਜਣ।
ਹਾਂ, ਇੰਜਣ।
ਹਾਂ, ਇਹਨੂੰ ਦੇਣੀ ਨਹੀਂ ਹੈਗੀ ਇਹਨੂੰ ਹਵਾ, ਨਾ ਨਾ, ਇਹ ਚੋਂ ਖਿੱਚਦਾ ਉਹ ਹਵਾ।
ਹਾਂ, ਅੱਛਾ,
ਹਾਂ, ਜਦ ਸਾਹ ਲੈਂਦਾ ਨਾ ਇੰਜਣ, ਇਹਦੇ ਵਿੱਚੋਂ ਖਿੱਚਦਾ, ਫੇਰ ਕੰਮ ਕਰਦਾ ਇਹ।
ਹਾਂ,
ਹਵਾ ਨਾ ਇਹਨੂੰ ਦੇ ਦੀ, ਫਿਰ ਇਹ ਖਰਾਬ ਹੋ ਜਾਊਗਾ।
ਅੱਛਾ,
ਹਾਂ,
ਉਹ ਪਾਈਪ ਕਿਹੜਾ ਉਹ ਲਾਇਆ ਹੋਇਆ ਆਪਾਂ, ਉਹ ਪੂਰੋਂ ਵੱਢ ਕੇ ਪਿੱਤਲ ਦਾ ਮਾਰ ਲੱਗੇ ਲਵਾਇਆ ਹੋਇਆ ਉਹਦੇ ਤੇ।
ਹਾਂ ਹਾਂ, ਬੰਦ ਕਰਾਇਆ ਵਾ ਉਹ।
ਬੰਦ ਕਰਿਆ ਹੋਇਆ।
ਉਹ ਕੰਪਰੈਸਰ ਕਰਕੇ ਹੀ ਬੰਦ ਕਰਤਾ ਉਹ ਇਧਰੋਂ।
ਹਾਂ।
ਫੇਰ ਨਹੀਂ ਇਹ ਪੂਰਾ ਸਹੀ ਕੰਮ ਕਰਦਾ ਸਰਪਾ, ਜਿਹਨੂੰ ਹਵਾ ਨਾ ਦੇ।
ਹਾਂ।
ਫੇਰ ਤਾਂ ਬਹੁਤ ਜ਼ੋਰ ਨਾਲ ਬ੍ਰੇਕ ਲਾਉਣੇ ਪੈਂਦੇ ਨੇ।
ਉਹਦਾ ਆਪਾਂ ਗਰੈਂਡਰ ਨਾਲ ਪੂਰੋਂ ਵੱਢ ਦਾਂਗੇ ਉਹਨਾਂ ਕੁ ਮਾੜਾ ਜਿਹਾ ਬਸ ਉਹ ਚੋਰ ਨੂੰ।
ਹਾਂ ਹਾਂ, ਬਸ ਵੱਢ ਕੇ ਪਾਈਪ ਚੜਦੀ ਨਵਾਂ। ਇਹਦਾ ਪੈਰ ਨਹੀਂ ਰੱਖਣ ਦਿਆ ਕਰਨਾ ਤੈਨੂੰ ਬ੍ਰੇਕਾਂ ਦੇ।
ਆ ਵੀ ਖੋਲਣੀ ਆ।
ਆਹ ਤਾਂ ਖੋਲਣਾ ਪਊ, ਗਲਤ ਕੱਸ ਲਿਆ ਇਹ।
ਕਰਨੀ ਗੌਰ
ਛੋਟੀਆਂ ਡੈਕਸ਼ਨਾਂ ਕਰਕੇ ਚੱਕਰ ਆ ਨਾ, ਜੇ ਬੜੀ ਹੋਵੇ ਫਿਰ ਤਾਂ ਸਾਡੇ ਲੱਗ ਜਾਣਗੇ, ਤਵਾ ਪਿੱਛੇ ਜਾਊਗਾ।
ਹਾਂ ਹਾਂ।
ਫਰਕ ਥੋੜਾ ਜਿਹਾ ਹੀ ਆਉ, ਨਟ ਕਸੇ ਜਾਣਗੇ ਦੂਜੇ ਵੀ। ਜੇ ਸਟੱਡ ਚੱਲ ਜਾਣਗੇ ਸਾਡੇ ਉੱਪਰੋਂ, ਫਿਰ ਪਤਾ ਕੀ ਆ, ਜਿਵੇਂ ਮਾੜਾ ਜਿਹਾ ਵੱਧ ਜਾਂਦਾ ਬਾਹਰ, ਲੰਬਾ ਵੱਢਣਾ ਪਊਗਾ। ਐਂ ਤਾਂ ਜਗ੍ਹਾ ਤਾਂ ਖਾਸੀ ਬਚਦੀ ਆ।
ਉਹ ਨਟਾਂ
ਨਟ ਦੀ ਟੋਪੀ ਐਨ ਪੂਰੀ ਇਸ ਇੱਥੇ ਸਹੀ ਆਊਗੀ,
ਨੂੰ ਰੰਗ ਹੋਇਆ ਹੋਇਆ ਨਾ।
ਐਨ ਪੂਰੀ ਸਹੀ ਆਊਗੀ। ਬਸ ਚੌੜੀਆਂ ਟੋਪੀਆਂ ਨਾ ਚਾੜੇ, ਦੂਜੀਆਂ ਟੋਪੀਆਂ ਆਰਾਮ ਨਾਲ ਚੜਨਗੀਆਂ।
ਇਹ ਕਰਾ
ਹਾਂ, ਪਤਲੀਆਂ ਟੋਪੀਆਂ। ਜਿੱਥੇ ਸਟੱਡ ਨੇ ਕੰਮ ਕਰਨਾ, ਸਟੱਡ ਨੇ ਸਹੀ ਕੰਮ ਕਰਨਾ, ਨਟ ਨੇ ਨਹੀਂ ਉਹਨਾਂ ਕੰਮ ਕਰਨਾ। ਹੁਣ ਨਵੀਆਂ ਮਸ਼ੀਨਾਂ ਦੇ ਤਾਂ ਇਹ ਵੀ ਸਟੱਡ ਬਹੁਤ ਮੋਟੇ ਕਰਤੇ, ਉਹ ਵਧੀਆ ਵਾਲੇ
ਹਾਂ।
32 ਦੇ ਹੋਣਗੇ ਇਹਦੇ 32 ਦੇ ਹੋਣਗੇ।
32 ਦੇ ਕਰਤੇ। ਹਾਂ, 30 32 ਦੇ।
ਨਾਜਰ ਤੇ ਬੱਤੀ ਦੇ ਨੇ ਯਾਰ। ਜੇ ਤਾਂ ਹੁਣ ਪਿੱਛੇ ਨਹੀਂ ਸਹੀ, ਫੇਰ ਤਾਂ ਬੱਤੀ ਦੇ ਵੀ ਟੁੱਟਦੇ ਨੇ।
ਹਿਲਦੇ ਤਾਂ ਇਹ ਵੀ ਨਹੀਂ ਜੇ ਹੁਣ। ਹਾਂ ਨਾ, ਇਹਦੀ ਡੱਬ ਤੇ ਆ ਪਿੰਨਾਂ ਬਸ ਸਹੀ ਰਹਿਣੀ ਚਾਹੀਦੀਆਂ ਨੇ, ਫੇਰ ਨਹੀਂ ਸਟੱਡ ਛੇਤੀ ਆਹ ਕੁਛ ਹੁੰਦਾ ਇਹਨਾਂ ਨੂੰ, ਨਾ ਨਾ ਨਟ ਢਿੱਲੇ ਹੋਣ।
ਹਾਂ। ਹੁਣ ਇਹਦੇ ਮਾਮੇ ਨਾਲ ਹੀ ਮੈਂ ਹਿੱਸਾ ਪਾ ਲਿਆ ਸੀ, 10 ਮਸ਼ੀਨ ਲੈ ਕੇ ਆਏ ਸੀ 96 ਮਾਡਲ।
ਹੂੰ ਹੂੰ। ਕਈ ਬੰਦਿਆਂ ਦੇ ਵਿੱਚ ਮੈਨੂੰ ਫੋਨ ਵੀ ਆਉਂਦੇ ਨੇ, ਬਾਈ ਡਾਇਰੈਕਸ਼ਨ ਢਿੱਲੀ ਹੋ ਜਾਂਦੀ ਹੈ ਚੱਲਦੀ ਚੱਲਦੀ।
ਹਾਂ।
ਆਹੀ ਚੱਕਰ ਹੁੰਦਾ ਬਸ, ਆਹ ਸਾਈਜ਼ ਦਾ ਫਰਕ ਪੈ ਜਾਂਦਾ, ਸਾਈਜ਼ ਢਿੱਲਾ ਹੋ ਜਾਂਦਾ, ਪਿੰਨਾਂ ਨਹੀਂ ਪੂਰੀਆਂ ਪੂਰੀਆਂ ਲਾਉਂਦੇ, ਇਹ ਜਾਂ ਪਿੱਚ ਪੂਰੀਆਂ ਟਾਈਟ ਜਾਂਦੀ ਆ।
ਫਿਰ ਅਸੀਂ ਨੇ ਹਿੱਸਾ ਲਾਇਆ ਸੀ ਥੱਲੇ। ਹਾਂ। ਫਿਰ ਆਹ ਇਸ ਨੇ ਹਿੱਸਾ ਲਾ ਕੇ ਥੱਲੇ ਫੇਰ ਕੜੇ ਲਾਏ ਤੇ ਮਿਸਤਰੀ ਨੇ ਆਹ
ਹੂੰ।
ਇਹ ਝਾੜੂ
ਆਹ ਹੂੰ, ਚਲੋ ਚੱਕੋ ਫਿਰ।
ਉੱਪਰ ਲਾ ਕੇ। ਹੋਰ ਹਿੱਸਾ ਥੱਲੇ ਰਹਾਇਆ ਸੀ ਮੇਰੇ ਤੋਂ ਰੱਖਣੇ ਵਾਲਿਆਂ ਨੇ, ਤਾਂ ਮੈਂ ਢਿੱਲੇ ਹੋਣੋਂ ਹਟਦੇ ਤੇ ਉਹਨਾਂ ਨੇ ਸਾਨੂੰ ਦੱਸਤਾ ਸੀ, ਕਹਿੰਦੇ ਵੀਰੇ ਦੋਏ ਪਾਸੇ ਦੇ ਡਾਕਟਰਾਂ ਬਹੁਤ ਠੀਕ।
ਹਾਂ, ਉਹ ਡੱਬ ਨਹੀਂ ਫਿਰ ਪੂਰੀ ਪੈਂਦੀ ਵਿੱਚ ਇਹਦੀ, ਸਾਰਾ ਰੱਖਣਾ ਨਟਾਂ ਨੇ ਤਾਂ ਬਸ ਇਹ ਕੱਸ ਕੇ ਰੱਖਣੀ ਆ। ਝੂਟਾ ਕਿਤੇ ਥੋੜਾ ਪੈਂਦਾ ਯਾਰ, ਬੜੇ ਟਾਇਰ ਨੇ।
ਪੂਰੀ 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 ਦੀ ਆਈ
ਬਸ ਲਿਆਓ ਚੱਕ ਕੇ ਉਰੇ, ਜਾਂ ਤੂੰ ਉਰੇ ਨੂੰ ਹਟਾ ਯਾਰ।
ਜਾ ਖਰਾਬ ਤੂੰ ਹੀ ਸਿੱਧੀ
ਉਹਦੇ ਨਾਲੋਂ ਹੌਲੀ ਆ ਯਾਰ ਇਹ ਹਨਾ।
ਹਾਂ, ਹੋਰ ਹੈ ਤਾਂ ਹੌਲੀ ਆ,
ਮੈਂ ਕਹਿੰਦਾ ਫੂਕ ਦੇ ਦਿੰਦੇ ਆ, ਇੱਕ ਨੇ ਪਾਏ ਦਿੰਦੇ ਆ,
ਹਾਂ।
ਕੰਮ ਕਰਨਾ ਤਾਂ ਸੌਖਾ ਨਿਰਭੈ ਇਹਦਾ।
ਪਾਏ ਦਿੰਦੇ ਆ।
ਹੋਰ ਪਾ ਦੋ ਬਸ ਇੱਕ ਨੇ ਨੇੜੇ ਲਾ
ਫੜ ਜਾ, ਮੇਰਾ ਹੱਥ ਨਹੀਂ ਘੁੰਮਣਾ ਹੈਗਾ। ਇਹਦਾ ਮਰੀ
ਲੈ, ਇਹਦਾ ਦੋ ਜਣੇ ਆਰਾਮ ਨਾਲ ਚੱਕ ਲਈ।
ਇੱਥੇ ਦਾ ਹੁਣ ਲੱਗ ਲਾਉਣਾ ਲੈ ਫੜਾ।
ਇੱਕ ਚਾਰ ਦਿੰਦੇ ਆ।
ਉਹਦਾ ਉਹ ਨਹੀਂ ਜੜੀ ਚੱਕੀ ਜਾਂਦੀ।
ਉਹ ਨਹੀਂ ਚੱਕੀ ਜਾਂਦੀ ਇਹ ਦੋ ਜਣੇ ਤੋਂ।
ਹਾਂ।
ਉਹ ਨਹੀਂ ਦੋ ਜਣੇ ਤੋਂ ਚੱਕ ਕੇ ਲਾਈ ਜਾਂਦੀ।
ਇੰਨੀ ਭਾਰੀ ਆ ਉਹ।
ਹੋਰ ਉਹਦਾ ਜਦੋਂ ਬਹੁਤ ਬੜੀ ਗਰਾਰੀ ਹੁੰਦੀ ਆ।
ਚਾਰ ਬੰਦੇ ਨੂੰ ਹੱਥ ਪਾਉਣਾ ਪੈਂਦਾ।
ਹਾਂ।
ਇਹਦਾ ਅਸੀਂ ਉਹੀ ਚੱਕ ਕੇ।
ਮੈਂ ਤਾਂ ਪਤਾ ਕੀ ਹੈ, ਥੱਲੇ ਉਹ ਨਹੀਂ ਆਪਣੇ ਬੈਂਚ ਬਣਾਏ ਵੇ, ਥੱਲੇ ਉਹਦੇ ਪੂਰਾ ਪੂਰਾ ਬੈਂਚ ਆ ਜਾਂਦਾ ਐਂ ਜੈਕ ਲਾ ਕੇ, ਬਸ ਐਂ ਕੱਢ ਲਾ ਉਹਨੂੰ, ਉਹ ਤੇ ਖੜੀ ਰਹਿ ਜਾਂਦੀ ਆ ਫਿਰ ਉਹਦੇ
ਉਹਦਾ ਯਾਰ ਤੂੰ ਚਾਰ ਬੰਦਿਆਂ ਦਾ ਰਾੜ ਕਢਾਉਂਦੀ ਮਖੌਲ ਨਹੀਂ।
ਨਾ ਫਰਕ ਤਾਂ
ਉਹ ਨਹੀਂ ਢੂਹੀ
ਬੈਂਚ ਤੇ ਹੀ।
ਹੋਰ।
ਢੂਹੀ ਨਹੀਂ ਸਿੱਧੀ ਹੁੰਦੀ ਉਹਦੇ ਨਾਲ, ਇਹਦੇ
ਨਾ ਨਾ, ਟੂਹੀ ਨਹੀਂ ਉਹਦੇ ਨਾਲ
ਹਾਂ,
ਨਾਲ ਤਾਂ ਹੋ ਗਈ ਢੂਹੀ ਸਿੱਧੀ।
ਸਿੱਧੀ ਬਸ ਖਾਸਾ ਹੁੰਦਾ।
ਇਹਦਾ ਦੋ ਬੰਦੇ ਨੇ ਚੱਕ ਕੇ
ਗਰਾਰੀ ਬੜੀ ਹੋ ਗਈ, ਹੋਰ ਇਹ ਤਾਂ ਆਰਾਮ ਨਾਲ ਚੱਕ ਕੇ ਪਾਤੀ ਇਹਨਾਂ ਨੂੰ।
ਇਹ ਤਾਂ ਗਰਾਰੀ ਬਹੁਤ ਉੱਬੜੀ ਹੈ ਵੀਰੇ। ਇਹਦੇ ਹੋ ਗਈ, ਫਿਰ ਇਹਦਾ ਟਾਇਆ ਬੜਾ ਹੋ ਗਿਆ, ਆਹ ਟਾਇਆ ਵੀ ਬੜਾ ਆ ਗਿਆ।
ਹਾਂ, ਗਰਾਰੀ ਬੜੀ ਆ। ਹਾਂ, ਇਹਦਾ ਡਾਇਆ ਬੜਾ ਹੋ ਗਿਆ।
ਮੈਂ ਨਰਮਾ ਫਿਰ ਜਾਇਆ ਹੀ ਇਹੀ ਨਾ ਨਾ ਨਾ।
ਵਜਨ ਕਰਿਆ ਵਾ ਫਿਰ ਉਹਦਾ।
ਉਹ ਹੁਣ ਹੋਰ ਆ।
ਤੇ ਕੰਮ ਚੱਲ ਰਿਹਾ ਬਾਈ ਹੁਣ ਜੋਰਾਂ ਸ਼ੋਰਾਂ ਤੇ। ਤੇ ਆਪਣੇ ਕੋਲ ਬਸ ਉੱਥੇ ਵਰਕਸ਼ਾਪ 'ਚ ਫਿਰ ਲੈ ਕੇ ਆਉਣਗੇ, ਮਾੜਾ ਮੋਟਾ ਕੰਮ ਵੈਲਡਿੰਗ ਵਾਲਾ ਹੈਗਾ ਜਾਂ ਜਿਹੜਾ ਚੈਂਬਰ ਹੈ, ਚੈਂਬਰ ਦੇ ਜਿੱਥੇ ਸਾਫਟ ਪੈਂਦੀ ਹੈ ਪਿਛਲੇ ਸਕਰੋਟਾਂ ਵਾਲੀ ਆਪਣੇ, ਉਹ ਉੱਥੋਂ ਥੋੜਾ ਜਿਹਾ ਵੈਲਡਿੰਗ ਜਿਹਾ ਕਰਾਇਆ ਹੋਇਆ, ਉਹ ਪੱਟ ਕੇ ਪਲੇਟਾਂ ਨਵੀਆਂ ਲਾ ਦਾਂਗੇ ਬਸ। ਤੇ ਨਿਰਭੈ ਬਾਈ ਕਹਿੰਦਾ ਸੀ ਆਪਣਾ, ਕਹਿੰਦਾ ਗੇੜਾ ਮਾਰ ਕੇ ਗਈ, ਤਾਂ ਕਰਕੇ ਆਪਾਂ ਆ ਗਏ ਸੀ।
ਉਹ ਟੱਕਰੀ ਨਾ ਨਹੀਂ।
ਆਪਣਾ ਹੀ ਉਹ।
ਕੀ ਡੀਜ਼ਲ ਵਾਲਾ ਮੈਂ ਉਹ ਪਿਆ ਡੀਜ਼ਲ ਵਾਲਾ।
ਤੇ ਇੱਥੇ ਨੇ ਆਹ ਪਲੇਟਾਂ ਬਸ ਨਵੀਆਂ ਲਾ ਕੇ,
ਮੈਂ ਬਾਸ ਨਾਲ ਲਿਆਉਂਗਾ ਯਾਰ 24।
ਬਸ ਮਾੜਾ ਮੋਟਾ ਜਿਹਾ ਕੰਮ ਹੈ ਵੈਲਡਿੰਗ ਦਾ, ਇਹ ਕਰ ਦਾਂਗੇ ਆਪਾਂ। ਬਸ ਉਰੇ ਹੀ ਆ, ਉਰੇ ਹੀ ਨਿਰਭੈ ਇੱਥੇ ਜੀ ਘੁੰਮਦਾ ਗੋਲ ਐ ਤਾਂ ਵਾ।
ਹਾਂ।
ਐ ਤਾਂ ਛੋਟੀ ਟੋਪੀ ਵਾਲੇ ਨਟ ਚੜ ਜਾਂਦੇ।
ਨਹੀਂ, ਉਹ ਖਾਤੇ ਚ ਨਾ ਕੱਟਣਾ, ਪਤਾ ਵੀ ਨੀ ਲੱਗਦਾ ਭਾਵੇਂ ਕੀ ਕਰਦੇ ਨੇ।
ਨਹੀਂ।